ਅੱਜ ਤੋਂ ਬਾਅਦ ਇਹ ਮੁੜ ਕੇ ਨਹੀਂ ਆਉਣਾ ਚਾਹੀਦਾ ਤੇ ਨਾ ਇਹਨਾਂ ਦਾ ਗਿਲਾ ਰਹਿਣਾ ਚਾਹੀਦਾ। ਇਹਨਾਂ ਦਾ ਪਹਿਲਾਂ ਪਹਿਲ ਦੇ ਆਧਾਰ ਤੇ ਕੰਮ। ਅਮਰਜੀਤ ਜੀ, ਸਰ ਦੋ ਸਾਲ ਹੋ ਗਏ, ਦੂਜਾ ਫੇਰਾ ਨਹੀਂ ਪੈਣਾ ਚਾਹੀਦਾ। ਆਪਣਾ ਸਿਸਟਮ ਇਦਾਂ ਦਾ ਕਰ।
ਠੀਕ ਹੈ ਸਰ।
ਜੇ ਗੇੜੇ ਮਾਰ ਕੇ ਮੇਰੇ ਕੋਲ ਚੱਲ ਗਈ ਹੈ ਦੁਬਾਰਾ ਸਰ, ਆਪਣੇ ਕੋਲ ਫਿਰ ਕੋਈ ਨਹੀਂ ਹੁੰਦਾ। ਫਿਰ ਮੈਂ ਮੈਂ ਪਹਿਲਾਂ ਤਾਂ ਮੈਂ ਆਪਣਾ ਕੰਮ ਪਿਆਰ ਨਾਲ ਹੀ ਕਰਦਾ, ਜੇ ਕੋਈ ਅਫਸਰ ਨਹੀਂ ਕਰਦਾ ਤਾਂ ਫਿਰ
ਦੋ ਸਾਲ ਤੋਂ ਇੱਕ ਵਿਅਕਤੀ ਸਰਕਾਰੀ ਦਫ਼ਤਰਾਂ ਦੇ ਧੱਕੇ ਖਾ ਰਿਹਾ ਸੀ, ਪਰ ਜਦੋਂ ਇਸ ਦਾ ਪਤਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਲੱਗਿਆ ਤਾਂ ਉਹਨਾਂ ਨੇ ਸਰਕਾਰੀ ਅਧਿਕਾਰੀਆਂ ਦੀ ਉਸ ਵਿਅਕਤੀ ਸਾਹਮਣੇ ਹੀ ਕਲਾਸ ਲਾ ਦਿੱਤੀ। ਇੰਨਾ ਹੀ ਨਹੀਂ, ਕੈਬਨਿਟ ਮੰਤਰੀ ਨੇ ਸਾਫ਼ ਹੁਕਮ ਸੁਣਾਏ ਕਿ ਜੇਕਰ ਪੀੜਤ ਵਿਅਕਤੀ ਦਾ ਕੰਮ ਨਾ ਹੋਇਆ ਤਾਂ ਇਸ ਦਾ ਨਤੀਜਾ ਅਧਿਕਾਰੀ ਭੁਗਤਣ ਲਈ ਤਿਆਰ ਰਹਿਣ।
ਸਾਲ ਨੂੰ ਸਰ ਦੋ ਸਾਲ ਹੋ ਗਏ, ਸਮਝ ਗਏ ਗੱਲ?
ਠੀਕ ਤੇ ਸਰ ਬਾਈ।
ਮੇਰੀ ਤੁਹਾਨੂੰ ਬੇਨਤੀ ਹੈ,
ਹਾਂਜੀ ਸਰ।
ਅੱਜ ਤੋਂ ਬਾਅਦ ਇਹ ਮੁੜ ਕੇ ਨਹੀਂ ਆਉਣਾ ਚਾਹੀਦਾ ਤੇ ਨਾ ਇਹਨਾਂ ਦਾ ਗਿਲਾ ਰਹਿਣਾ ਚਾਹੀਦਾ। ਇਹਨਾਂ ਦਾ ਪਹਿਲਾਂ ਪਹਿਲ ਦੇ ਆਧਾਰ ਤੇ ਕੰਮ।
ਠੀਕ ਹੈ ਸਰ।
ਠੀਕ ਹੈ?
ਠੀਕ ਹੈ ਸਰ।
ਹਾਂ, ਮਤਲਬ ਜੇ ਦੁਬਾਰਾ ਇਹ ਇਹਨਾਂ ਨੇ ਡੀਸੀ ਕੋਲ ਜਾਣਾ, ਇਹਨਾਂ ਨੇ ਐਸਡੀਐਮ ਕੋਲ ਜਾਣਾ, ਕਿੱਥੇ ਜਾਣਾ, ਤੁਹਾਡੀ ਡਿਊਟੀ ਹੈ। ਠੀਕ ਹੈ ਨਾ? ਇਹ ਵਿਚਾਰੇ ਸਪੈਸ਼ਲ ਮੈਨੂੰ ਮਿਲਣਾ ਹੈ।
ਠੀਕ ਸਰ, ਇਹਨਾਂ ਦਾ ਬਾਈ ਦਬਾਨ ਦਾ ਬਾਈ ਦਬਾਨ।
ਦੋ ਸਾਲ ਹੋ ਗਏ ਵਿਚਾਰਿਆਂ ਨੂੰ,
ਹਾਂ ਸਰ, ਦੋ ਸਾਲ ਹੋ ਗਏ।
ਹਾਂਜੀ ਸਰ।
ਦੋ ਸਾਲ ਹੋ ਗਏ।
ਅਮਰਜੀਤ ਜੀ, ਸਰ ਦੋ ਸਾਲ ਹੋ ਗਏ, ਦੂਜਾ ਫੇਰਾ ਨਹੀਂ ਪੈਣਾ ਚਾਹੀਦਾ।
ਹਾਂਜੀ ਸਰ।
ਆਪਣਾ ਸਿਸਟਮ ਇਦਾਂ ਦਾ ਕਰ।
ਠੀਕ ਹੈ ਸਰ।
ਠੀਕ ਹੈ ਨਾ?
ਠੀਕ ਹੈ।
ਹਾਂ, ਥੋੜਾ ਫੀਲ ਕਰੋ ਕਿ ਸਰਕਾਰ ਮਾਨ ਸਾਹਿਬ ਦੀ।
ਹਾਂਜੀ ਸਰ।
ਕੰਮ ਕਰੋਗੇ ਨਾਮ ਮਿਲੂਗਾ, ਨਹੀਂ ਕਰੋਗੇ ਸਰ ਫਿਰ ਦੂਜਾ ਕੰਮ ਹੋਊਗਾ।
ਨਹੀਂ, ਠੀਕ ਹੈ ਸਰ। ਠੀਕ
ਇਸ ਕਰਕੇ ਜੇ ਇਹ ਬੰਦੇ ਦੋ ਦੋ ਸਾਲ ਤੋਂ ਇੱਥੇ ਰਹਿੰਦੇ, ਇਹ ਬਹੁਤ ਮਾੜੀ ਗੱਲ।
ਠੀਕ।
ਇਹਨੂੰ ਇਹਨੂੰ ਬੰਦ ਕਰ, ਠੀਕ ਹੈ ਨਾ?
ਨੇਤਾ ਜੀ, ਹੋਰ ਕੋਈ ਗੱਲ, ਜਿਹੜੀ ਚਿੱਠੀ ਦਿੱਤੀ ਸੀ ਮੇਰੀ ਲਿਖ ਕੇ, ਕਾਨੂੰਗੋ ਨੇ ਮੇਰੀ ਚਿੱਠੀ ਗਵਾਤੀ।
ਹਾਂ ਹਾਂ, ਤੁਸੀਂ ਸਰ ਇਹ ਆਪਣਾ ਸਿਸਟਮ ਠੀਕ ਕਰੋ।
ਮੇਰੇ ਇੰਤਕਾਲ ਕਿ ਤੁਸੀਂ ਅੱਜ ਚੰਗੇ ਭਲੇ ਬੰਦੇ,
ਸਭ ਤੋਂ ਜ਼ਿਆਦਾ ਤੁਹਾਡੇ ਲਾਂਭੇ ਆਈ ਜਾਂਦੇ।
ਮੇਰੇ ਚੰਗੇ ਭਲੇ
ਨਹੀਂ ਸਰ, ਇਹਨਾਂ
ਆਪਣਾ ਕੰਮ ਠੀਕ ਕਰੋ ਬਸ।
ਬੰਦੇ ਆਏ ਆ।
ਐਪਲੀਕੇਸ਼ਨ ਦੀ ਦੁਬਾਰਾ ਫਿਰ ਇਹਨਾਂ ਦੀ ਫੇਰ ਲਾਤੀ ਸਰ ਪਟਵਾਰੀ।
ਹੈਂ। ਵੇਖੋ, ਮੇਰੀ ਗੱਲ ਹੈ, ਜੇ ਮੀਡੀਆ ਵਾਲਿਆਂ ਦਾ ਇਹ ਹਾਲ ਹੈ ਤਾਂ ਬਾਕੀਆਂ ਦਾ ਕੀ ਹਾਲ ਹੋਊਗਾ?
ਇੱਕ ਹੈ, ਚਲੋ ਹੁਣ ਮਤਲਬ ਅੱਗੇ ਤੋਂ ਖਿਆਲ ਰੱਖੋ।
ਕੈਬਨਿਟ ਮੰਤਰੀ ਧਾਲੀਵਾਲ ਪੰਜਾਬ ਸਰਕਾਰ ਵੱਲੋਂ ਲਾਏ ਇੰਤਕਾਲ ਕੈਂਪ ਦਾ ਦੌਰਾ ਕਰਨ ਅੰਮ੍ਰਿਤਸਰ, ਰਾਜਾਸਾਂਸੀ ਅਤੇ ਮਜੀਠਾ ਹਲਕੇ ਦੇ ਤਹਿਸੀਲ ਦਫ਼ਤਰਾਂ 'ਚ ਪਹੁੰਚੇ ਸੀ, ਜਿੱਥੇ ਲੋਕਾਂ ਨੇ ਉਹਨਾਂ ਨੂੰ ਮੁਸ਼ਕਲਾਂ ਦੱਸੀਆਂ ਅਤੇ ਰੋਜ਼ਾਨਾ ਆ ਰਹੀਆਂ ਪਰੇਸ਼ਾਨੀਆਂ ਤੋਂ ਜਾਣੂ ਕਰਵਾਇਆ ਤਾਂ ਮੰਤਰੀ ਜੀ ਦਾ ਪਾਰਾ ਵੱਧ ਗਿਆ ਅਤੇ ਉਹਨਾਂ ਨੇ ਅਧਿਕਾਰੀਆਂ ਦੀ ਕਲਾਸ ਲਾ ਦਿੱਤੀ।
ਇੱਕ ਇਹ ਭੈਣ ਜੀ ਹੋਣੀ ਹੈ, ਇਹਨਾਂ ਦਾ ਕੇਸ ਹੈ ਤੇ ਸਵੇਰੇ ਗਏ ਆ ਕੇਸ ਲਓ ਇਹਨਾਂ ਦਾ ਹੀ, ਆਪਣੇ ਮੇਰੇ ਮੇਰੇ ਮਹਿਕਮੇ ਦਾ ਹੈ।
ਠੀਕ ਸਰ।
ਇਹਨੂੰ ਕੰਪਲੀਟ ਕਰ।
ਠੀਕ ਹੈ ਸਰ।
ਸਰ ਇਹ ਇਹ ਤਹਿਸੀਲ ਚ ਗੇੜੇ ਨਾ ਮਾਰ।
ਨਹੀਂ ਮਾਰਦੇ ਸਰ।
ਜੇ ਗੇੜੇ ਮਾਰ ਕੇ ਮੇਰੇ ਕੋਲ ਚੱਲ ਗਈ ਹੈ ਦੁਬਾਰਾ ਸਰ, ਆਪਣੇ ਕੋਲ ਫਿਰ ਕੋਈ ਨਹੀਂ ਹੁੰਦਾ।
ਨਹੀਂ ਸਰ, ਨਹੀਂ ਹੋਣੀ।
ਫਿਰ ਮੈਂ ਮੈਂ ਪਹਿਲਾਂ ਤਾਂ ਮੈਂ ਆਪਣਾ ਕੰਮ ਪਿਆਰ ਨਾਲ ਹੀ ਕਰਦਾ, ਜੇ ਕੋਈ ਅਫਸਰ ਨਹੀਂ ਕਰਦਾ ਤਾਂ ਫਿਰ
ਠੀਕ ਹੈ ਸਰ।
ਭਾਜੀ, ਇਕਾਸੀ ਦਾ ਪਲਾਟ ਦਿੱਤਾ ਹੈ, ਕਬਜ਼ਾ ਹੋਇਆ ਹੈ, ਅਸੀਂ ਬਹੁਤ ਤੰਗ ਆਏ ਹੋਏ ਹਾਂ।
ਹਾਂ, ਇਹਨਾਂ ਦਾ ਬਹੁਤ ਪੁਰਾਣਾ ਪਲਾਟ ਹੈ ਯਾਰ, ਇਹ ਵਿਚਾਰੇ ਉਹ ਕਬਜ਼ਾ ਕਰੀ ਜਾਂਦੇ, ਇਹਦਾ ਤੁਰੰਤ
ਠੀਕ।
ਮੇਰੀ ਮੰਮੀ ਕਾਰ 'ਚ ਬੈਠੀ ਹੈ, ਬਜ਼ੁਰਗ, ਸੱਤਰ ਸਾਲ,
ਕਰੋ।
ਮੇਰਾ ਵੀ ਉਹੀ ਹਾਲ ਆ।
ਬਹੱਤਰ,
ਹਾਂ, ਇੱਕ ਇਹ
ਠੀਕ ਹੈ।
ਸਤੱਤਰ ਇਅਰਸ
ਇਹਨਾਂ ਦਾ ਵੀ ਕਰਕੇ ਦੇ, ਠੀਕ ਹੈ ਨਾ?
ਠੀਕ ਹੈ ਸਰ।
ਹਾਂ, ਕੋਈ ਲਾਂਭਾ ਨਹੀਂ ਹੋਣਾ ਸਰ।
ਠੀਕ ਸਰ।
ਪਬਲਿਕ ਕਿਉਂ ਲਾਂਭਾ ਦੇਵੇ? ਆਪਾਂ ਕੱਲ੍ਹ ਹੀ ਬੈਠੇ ਹਾਂ।
ਸਾਨੂੰ ਲੋਕਾਂ ਨੇ ਵੋਟਾਂ ਪਾ ਕੇ ਐਮਐਲਏ ਬਣਾਇਆ, ਮੰਤਰੀ ਬਣਾਇਆ, ਇਸੇ ਕਰਕੇ ਬਣਾਇਆ ਕਿ ਲੋਕਾਂ ਦੇ ਕੰਮ ਕਰੀਏ। ਤੁਹਾਨੂੰ ਤਹਿਸੀਲਦਾਰ ਬਣਾਇਆ, ਪਟਵਾਰੀ ਬਣਾਇਆ, ਤਨਖਾਹਾਂ ਮਿਲਦੀਆਂ। ਇਸ ਤਰ੍ਹਾਂ ਦੋ ਦੋ ਸਾਲ ਦੇ ਬੰਦੇ ਫਿਰਦੇ ਤਾਂ ਬਹੁਤ ਮਾੜੀ।
ਸਰ, ਲੱਗਦਾ ਕਿ ਮਸਲੇ ਹੱਲ ਹੋ ਜਾਣਗੇ? ਅੱਜ ਤੁਸੀਂ ਆਏ ਜੇ, ਕਰਨਗੇ ਸਾਰੇ ਮਸਲੇ ਹੱਲ? ਕਿਉਂਕਿ ਲੋਕਾਂ ਦੀ ਮੁਸ਼ਕਲਾਂ ਬਹੁਤ ਨੇ, ਦੋ ਨੰਬਰ ਤਹਿਸੀਲ ਦੇ।
ਸਰਦਾਰ ਸਰ ਸਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਪਬਲਿਕ ਪਬਲਿਕ ਦਾ ਹਰ ਮਸਲਾ ਹੱਲ ਕਰਾਂਗੇ, ਤੁਸੀਂ ਘਬਰਾਓ ਨਾ। ਹਾਂ।
ਸਿਰਫ ਇੰਨਾ ਹੀ ਨਹੀਂ, ਕੈਬਨਿਟ ਮੰਤਰੀ ਨੇ ਇੱਕ ਇੱਕ ਅਧਿਕਾਰੀ ਕੋਲ ਜਾ ਕੇ ਪੈਂਡਿੰਗ ਇੰਤਕਾਲਾਂ, ਹੋ ਰਹੇ ਇੰਤਕਾਲਾਂ ਅਤੇ ਸੂਚੀਆਂ ਆਦਿ ਦੀ ਪੂਰੀ ਜਾਣਕਾਰੀ ਵੀ ਲਈ ਅਤੇ ਹਦਾਇਤਾਂ ਜਾਰੀ ਕੀਤੀਆਂ ਕਿ ਕਿਸੇ ਵੀ ਆਮ ਵਿਅਕਤੀ ਦਾ ਕੰਮ ਨਾ ਤਾਂ ਰੁਕਣਾ ਚਾਹੀਦਾ ਹੈ ਅਤੇ ਨਾ ਹੀ ਅਧਿਕਾਰੀਆਂ ਵੱਲੋਂ ਕਿਸੇ ਨੂੰ ਕੋਈ ਪਰੇਸ਼ਾਨੀ ਆਉਣੀ ਚਾਹੀਦੀ ਹੈ।
ਪੰਜਾਹ ਦੇ ਕਰੀਬ ਕਰਦੇ ਹੋ?
ਨਹੀਂ, ਪੰਤਾਲੀ ਹੋ ਗਏ।
ਹੈਂ?
ਪੰਤਾਲੀ ਹੋ ਗਏ ਜੀ।
ਪੰਤਾਲੀ ਹੋ ਗਏ।
ਪੰਤਾਲੀ ਹੋ ਗਏ।
ਪੰਤਾਲੀ ਹੋ ਗਏ।
ਆਪਾਂ ਮਤਲਬ ਦੱਸਿਆ ਪਿੰਡਾਂ ਦੇ ਵਿੱਚ ਪਹਿਲਾਂ?
ਹਾਂਜੀ, ਸਾਰਿਆਂ ਨੂੰ ਦੱਸਿਆ ਜੀ।
ਅੱਛਾ, ਆਪਣੇ ਕੋਲ ਕੋਈ ਐਸਟੀਮੇਟ ਹੈਗਾ ਪੂਰਾ ਲੋਪੋਕੀ ਤਹਿਸੀਲ ਦੇ ਵਿੱਚ ਕਿੰਨੇ ਡਿਊ ਨੇ ਇੰਤਕਾਲ?
ਤਕਰੀਬਨ ਸਰ ਸੌ ਕੁ ਦੇ ਕਰੀਬ ਹੈਗਾ, ਕਿਉਂਕਿ ਪਿਛਲੇ ਅਸੀਂ ਇੱਕ ਮਹੀਨੇ ਤੋਂ ਇੰਤਕਾਲਾਂ ਨੂੰ ਹੀ ਲੱਗੇ ਹੋਏ ਆ। ਬਹੁਤ ਥੋੜੇ ਰਹਿ ਗਏ ਆ ਜਿਹੜੇ ਹੋਣ ਵਾਲੇ ਸੀਗੇ।
ਸਾਢੇ ਸੱਤ ਸੌ ਦੀ ਫਿਗਰ ਸਰ ਨਿਲ ਕੀਤੀ ਹੈ।
ਹਾਂ।
ਇੱਕ
ਸਾਢੇ ਸੱਤ ਸੌ ਦੀ?
ਹਾਂ,
ਇੱਕ ਹਜ਼ਾਰ ਨੱਬੇ ਇੱਕ
ਕਿੰਨੇ ਕਿੰਨੇ ਚਿਰ 'ਚ ਕੀਤੀ ਆਪਾਂ?
ਇਹ ਸਰ
ਇੱਕ ਮਹੀਨੇ 'ਚ।
ਛੇ ਛੇ ਨਵੰਬਰ ਤੋਂ ਲੈ ਕੇ ਹੁਣ ਤੱਕ ਇਹ ਪ੍ਰੋਸੈਸ ਕਰਦੇ ਆਏ।
ਦਸਾਂ ਨਹੀਂ ਨਹੀਂ, ਦਸ ਪੰਦਰਾਂ ਦਿਨ।
ਛੇ ਨਵੰਬਰ ਤੋਂ ਲੈ ਕੇ ਹੁਣ ਤੱਕ। ਅੱਛਾ।
ਹਰ ਵੀਕ ਡੀ ਸਾਹਿਬ ਜਿਹੜੇ ਗਏ ਨਾ, ਉਹ ਟਾਰਗੇਟ ਦਿੰਦੇ ਸੀ ਕਿ ਬਈ ਇੰਨਾ ਤੁਸੀਂ ਖਤਮ ਕਰਨਾ।
ਹਾਂ। ਹਾਂ ਹਾਂ।
ਵੀ ਤੁਸੀਂ ਲਓ ਜੀ, ਆਪਾਂ ਨੂੰ ਟਾਰਗੇਟ ਸੌ ਦਾ ਹੀ ਮਿਲਿਆ, ਦੋ ਸੌ ਤੋਂ ਪਹਿਲਾਂ ਦੋ ਸੌ ਦਾ ਸੀ, ਫਿਰ ਹੌਲੀ ਹੌਲੀ ਜਿਉਂ ਜਿਉਂ ਫਿਗਰ ਘਟਦੀ ਗਈ, ਓਨਾ ਟਾਰਗੇਟ ਘਟਦਾ ਗਿਆ।
ਹਾਂ। ਅੱਛਾ।
ਤੇ ਹੁਣ ਜਿਹੜਾ ਹੈਗਾ ਅਰਾਊਂਡ ਅਬਾਊਟ ਸੌ ਇੰਤਕਾਲ ਹੈਗਾ, ਸਾਰਿਆਂ ਨੂੰ ਮੈਸੇਜ ਲਿਖਤੀ
ਜਿਹੜੇ ਜਿਹੜੇ ਬੰਦਿਆਂ ਦੇ ਇੰਤਕਾਲ ਸੀ, ਉਹਨਾਂ ਨੂੰ ਮੈਸੇਜ ਹੋਇਆ?
ਹਾਂ, ਕੀਤਾ ਜੀ ਪਰ ਪਟਵਾਰੀ।
ਸਰ, ਇੰਤਕਾਲ ਅਸੀਂ ਉਹ ਕਢਾ ਕੇ ਰਜਿਸਟਰੀਆਂ ਸਾਰੇ ਦਰਜ ਕਰ ਹੋ
ਆਇਆ ਕੋਈ?
ਇਹ ਚ ਸਰ ਇਸ ਤਰ੍ਹਾਂ ਕਰਤਾ ਵੀ ਬੰਦੇ ਆਉਣ ਚਾਹੇ ਜਿੰਨੇ ਡਾਕੂਮੈਂਟ ਹੋਏ ਆ ਨਾ ਰਜਿਸਟਰਡ, ਜਿੰਨੀਆਂ ਰਜਿਸਟਰੀਆਂ
ਗਏ ਆ ਜੀ, ਕਰਤੇ ਆ। ਉਹ ਅਸੀਂ ਸਾਰੇ ਦਰਜ ਕਰਵਾ
ਹਾਂ।
ਹੋਈਆਂ, ਬੰਦਿਆਂ ਨੂੰ ਦੇਖਣਾ ਨਹੀਂਗਾ, ਤੁਸੀਂ ਆਪਦੇ ਇੰਤਕਾਲ ਨਿਲ ਕਰੋ।
ਲਏ ਆ ਬੰਦੇ।
ਅੱਛਾ।
ਉਹ ਨਿਲ ਕਰਤੇ ਆ ਸਰ ਸਾਰੇ, ਕਿਉਂਕਿ
ਇਹ ਨਹੀਂ ਪਤਾ ਪਤਾ ਹੈ ਨਾ ਵੀ ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਸਾਡੇ ਨਿਲ ਹੋ ਗਏ ਆ।
ਲੋਕਾਂ ਨੂੰ ਪਤਾ ਸਰ। ਆਹ।
ਸਰ, ਮੇਰੇ ਅਹ, ਅਜੇ ਇਸ ਵੇਲੇ ਤੱਕ ਸਤਾਸੀ ਹੋ ਗਏ ਨੇ।
ਹਾਂ।
ਬਾਕੀ ਆਹ ਸਾਰੇ ਅਜੇ ਕਰਨ ਵਾਲੇ ਪਏ ਨੇ, ਸੋ ਮੇਰੇ ਦੋ ਸੌ ਟੱਪ ਜਾਣਗੇ ਸਰ।
ਦੋ ਸੌ ਟੱਪ ਜਾਣਗੇ ਸ਼ਾਮ ਤੱਕ।
ਜੀ ਜੀ ਸਰ।
ਟੋਟਲ ਕਿੰਨੇ ਹੀ ਪੈਂਡਿੰਗ ਆਪਣੇ?
ਸਰ, ਆਹ ਮੇਰੀ ਪੈਂਡਿੰਗ ਲਿਸਟ ਸੀਗੀ।
ਕਿੰਨੇ ਆ ਟੋਟਲ?
ਇਹ ਸਰ, ਇਹਨਾਂ ਸੀਰੀਅਲ ਨੰਬਰ ਮਤਲਬ ਅਪਰੋਕਸੀਮੇਟਲੀ ਸਰ I think ਨੱਬੇ ਕੁ ਦੇ ਕਰੀਬ ਹੋਣਗੇ। ਮਤਲਬ ਆਹ ਸੀ ਜਿਹੜੇ ਮੇਰੇ ਲੈਵਲ ਤੇ ਪੈਂਡਿੰਗ ਸੀ। ਬਾਕੀ ਕਈ ਪਟਵਾਰੀਆਂ ਦੇ ਵੀ ਪੈਂਡਿੰਗ ਸੀ, ਉਹ ਵਿੱਚ ਨਹੀਂ ਹੈਗਾ ਸੀ ਜਿਹੜੇ ਮੇਰੇ ਲੈਵਲ ਤੇ ਪੈਂਡਿੰਗ ਸੀ।
ਅੱਛਾ।
ਆ ਨੱਬੇ ਕਿਸੇ ਜਿੰਨਾ ਅੱਗੇ ਡੇਟਸ ਲਿਖੀਆਂ ਨਾ, ਆ ਪੁਰਾਣੀ ਡੇਟਸ ਉਹ ਲੱਭ ਕੇ ਕਰਤੀ ਆ। ਜਿੰਨਾ ਅੱਗੇ ਨਹੀਂ ਲਿਖੀਆਂ ਡੇਟਸ ਹੋ ਰਹੇ, ਜਿੰਨਾ ਅੱਗੇ ਟਿਪ ਵੱਜ ਗਏ ਆ, ਉਹ ਹੋ ਗਿਆ।
ਹੋ ਗਏ।
ਆ ਵੀ ਜਿਵੇਂ ਆ ਸਾਰੇ ਹੋ ਗਏ, ਆ ਵੀ ਹੋ ਗਏ ਤੇ ਆ ਵੀ ਹੋ ਗਏ।
ਅੱਛਾ। ਅੱਛਾ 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 ਅੱਛਾ।
ਜੀ ਸਰ, ਉਹ ਪੈਂਡੈਂਸੀ ਲਿਸਟ ਆਨਲਾਈਨ ਕਢਵਾ ਲਈ ਸੀ ਵੀ ਕਿਹੜੇ ਕਿਹੜੇ।
ਇਹ ਮੂਲੇ ਮੂਲੇ ਚੱਕ ਵਾਲਾ ਕੌਣ ਹੈ ਪਟਵਾਰੀ?
ਸਰ, ਉਹ ਨਹੀਂ ਹੈਗਾ ਅੱਜ ਉਹ। ਉਹ ਹਾਂ, ਉਹ ਇੱਕੋ ਹੀ ਹੈ, ਭਰਾੜੀ ਵਾਲਾ ਇੱਕੋ ਹੀ ਹੈ।
ਹਾਂਜੀ, ਭਲਾਰੀ ਵਾਲੀ ਵੀ ਉਹਦੇ ਕੋਲ? ਸੁਲਤਾਨਵਿੰਡ ਵੀ ਉਹਦੇ ਕੋਲ?
ਨਹੀਂ ਸਰ, ਉਹ ਵੱਖਰਾ ਆ। ਭਰਾੜੀ ਵਾਲਾ ਇੱਕ ਹੋ ਗਿਆ ਨਾ।
ਹਾਂ।
ਸ਼ਿਕਨੀ ਸ਼ਿਕਨੀ ਵਾਲੇ ਕੌਣ?
ਸੁਲਤਾਨਵਿੰਡ ਵਾਲਾ ਕੌਣ ਹੈ? ਸੁਲਤਾਨਵਿੰਡ ਵਾਲਾ, ਸੁਲਤਾਨਵਿੰਡ ਵਾਲਾ ਪਟਵਾਰੀ ਕੌਣ ਹੈ?
ਸਰ, ਸੁਲਤਾਨ ਅੰਦਰ ਸਰ ਸੱਤ ਸੱਤ ਹੈਗੇ।
ਹਾਂ,
ਸ਼ਿਕਨੀ ਵਾਲਾ।
ਸਿੱਕਰੀ ਵਾਲਾ।
ਆਹ ਸਰ ਸਰਕਲ ਲਿਖੇ ਨਾ ਸਰ, ਸੁਲਤਾਨਵਿੰਡ ਦੇ ਟੋਟਲ ਹੈਗੇ ਨੇ ਤਕਰੀਬਨ ਪੰਜ ਪਟ ਪਟਵਾਰੀ।
ਇਹਦਾ ਤੁਹਾਡੇ ਕੋਲ ਤਾਂ ਸੁਲਤਾਨ ਕੀ
ਸ਼ਿਕਨੀ
ਸੁਲਤਾਨਵਿੰਡ ਸ਼ਿਕਨੀ ਸਰ।
ਕਿ- ਕਿੰਨਾ ਕੀ ਨਾਂ ਤੁਹਾਡਾ?
ਕਰਨ ਖੋਸਲਾ।
ਕਰ ਦੇਖੋ, ਕਿੰਨੇ ਤੁਹਾਡੇ ਪੈਂਡਿੰਗ ਕਿੰਨੇ ਸੀ ਤੁਹਾਡੇ ਇੰਤਕਾਲ?
ਪੈਂਡਿੰਗ ਸਰ ਨਿਲ ਕਰਤੇ ਜੀ, ਉਹ ਮਨਜ਼ੂਰ ਅੱਜ ਦੀ ਤਰੀਕ ਤੋਂ।
ਅੱਜ ਹੋ ਜਾਣਗੇ ਨਾ?
ਲੈ ਆਏ ਸਰ ਸਾਰੇ।
ਨਿਲ ਹੋ ਗਏ?
ਹਾਂਜੀ ਸਰ।
ਅੱਛਾ, ਤੇ ਸੁਲਤਾਨਵਿੰਡ ਸਿੱਖ ਦੀ ਆਬਾਦੀ ਦਾ ਕੌਣ ਹੈ?
ਆਹ ਸਰ, ਆਹ ਨੇ ਸਰਕਲ ਆ, ਸੇਮ ਹੀ ਨਾ ਸ਼ਿਕਨੀਆਂ ਸਰ।
ਇਹ ਸੇਮ ਹੀ ਹੈ ਤੁਹਾਡੇ ਕੋਲ ਹੀ ਹੈ ਨਾ ਸਾਰੇ?
ਮੇਰੇ ਕੋਲ ਸਰ ਸਾਰੇ ਨਿਲ ਹੋਏ ਜੀ।
ਸਾਡੇ ਪਿੰਡ 'ਚ ਹੁਣ ਕੋਈ ਸ਼ਿਕਾਇਤ ਨਹੀਂ ਹੋਣੀ ਚਾਹੀਦੀ।
ਦੱਸ ਦਈਏ ਕਿ ਸਰਕਾਰ ਵੱਲੋਂ ਪੈਂਡਿੰਗ ਇੰਤਕਾਲਾਂ ਦੇ ਨਿਪਟਾਰੇ ਲਈ ਬੀਤੇ ਕੱਲ ਤਹਿਸੀਲ ਦਫ਼ਤਰਾਂ 'ਚ ਕੈਂਪ ਲਾਏ ਗਏ ਸੀ, ਜਿਸ ਦੇ ਹੁਕਮ ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਜਾਰੀ ਕੀਤੇ ਸੀ। ਉਧਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਐਤਵਾਰ ਨੂੰ ਟਵੀਟ ਕਰਕੇ ਦਾਅਵਾ ਕੀਤਾ ਹੈ ਕਿ ਇਹਨਾਂ ਕੈਂਪਾਂ ਰਾਹੀਂ ਪੰਜਾਬ ਭਰ 'ਚ ਇਕੱਤੀ ਹਜ਼ਾਰ ਤੋਂ ਵੱਧ ਕੇਸਾਂ ਦਾ ਨਿਪਟਾਰਾ ਕੀਤਾ ਗਿਆ ਹੈ। ਮੁੱਖ ਮੰਤਰੀ ਨੇ ਐਲਾਨ ਕੀਤਾ ਹੈ ਕਿ ਪੰਦਰਾਂ ਜਨਵਰੀ ਨੂੰ ਮੁੜ ਤੋਂ ਪੰਜਾਬ ਭਰ 'ਚ ਇਹ ਕੈਂਪ ਲਾਏ ਜਾਣਗੇ। Bureau report, Central Punjab T V.